ਹਾਂਜੀ ਹਾਂਜੀ, ਇਹ ਤਾਂ ਇਹ ਜੋਗੀ ਕਲਾ ਦਾ।
ਪਾਇਲ ਪਾਇਲ ਨਾ ਧੁੱਪੇ ਬਹਿ ਜਾ, ਮੱਚ ਜੂਗਾ।
ਸਿੱਖਿਆ ਵਿਭਾਗ ਦੇ ਨਿਯਮਾਂ ਦੇ ਮੁਤਾਬਕ ਪੰਜਾਬ ਸਿੱਖਿਆ ਕ੍ਰਾਂਤੀ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਕੂਲਾਂ 'ਚ ਕੰਮ ਹੋਏ ਆ, ਚਾਹੇ ਉਹ ਚਾਰ ਦੀਵਾਰੀ ਦੇ ਹੈ, ਚਾਹੇ ਉਹ ਕਲਾਸਰੂਮਾਂ ਦੇ ਹੈ, ਚਾਹੇ ਉਹ ਵਾਸ਼ਰੂਮਾਂ ਦੇ ਹੈ, ਚਾਹੇ ਉਹ ਟਰੈਕ ਦੇ ਹੈ, ਉਹਨਾਂ ਨੂੰ ਕੰਪਲੀਟ ਕਰਨ ਤੇ ਅੱਜ ਹਲਕੇ ਦੇ ਵਿਧਾਇਕਾਂ ਵੱਲੋਂ ਜਗ੍ਹਾ ਜਗ੍ਹਾ ਤੇ ਉਦਘਾਟਨ ਕੀਤੇ ਜਾ ਰਹੇ ਹੈ। ਇਹ ਬੜਾ ਮਹਾਨ ਉਪਰਾਲਾ। ਵੇਖੋ ਜੀ, ਐਜੂਕੇਸ਼ਨ ਨੂੰ ਪਹਿਲ ਦੇ ਆਧਾਰ ਤੇ ਕਰੋੜਾਂ ਰੁਪਈਆਂ ਦੇ ਪ੍ਰੋਜੈਕਟਾਂ ਨਾਲ ਲਿਆ ਜਾ ਰਿਹਾ ਹੈ, ਕਿਉਂਕਿ ਐਜੂਕੇਸ਼ਨ ਹੀ ਸਾਰੀਆਂ ਬਿਮਾਰੀਆਂ ਦਾ ਹੱਲ ਹੈ, ਤਾਂ ਕਿ ਸਾਡੇ ਬੱਚੇ ਸਮੇਂ ਦੇ ਹਾਣੀ ਬਣ ਸਕਣ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਉਹਨਾਂ ਦੇ ਦੂਰ ਅੰਦੇਸ਼ੀ ਕਦਮਾਂ ਸਦਕਾ ਇਹ ਸਾਡੀ ਸਾਇੰਸ ਲੈਬ ਬਣੀ ਹੈ ਗਿਆਰਾਂ ਲੱਖ ਰੁਪਏ ਦੇ ਨਾਲ, ਔਰ ਟੋਟਲ ਇੱਥੇ ਜਿਹੜਾ ਚੌਵੀ ਲੱਖ ਦੇ ਕਰੀਬ ਆ ਜਿਹੜਾ ਉਹ ਸਾਰੇ ਅਹ, ਸਕੂਲ ਦੇ ਵਿੱਚ ਲਾਇਆ ਗਿਆ। ਕਲਾਸਰੂਮ ਬਣਾਏ ਗਏ, ਬਾਥਰੂਮ ਬਣਾਏ ਗਏ ਔਰ ਸਾਇੰਸ ਲੈਬ ਬਣੀ ਹੈ। ਬਹੁਤ ਵੱਡਾ ਉਪਰਾਲਾ ਔਰ ਲੇਟੈਸਟ ਟੈਕਨੀਕ ਜਿਹੜੀ ਅੱਜ ਨਵੀਂ ਤੋਂ ਨਵੀਆਂ ਟੈਕਨੀਕਾਂ ਆ ਰਹੀਆਂ, ਉਹਦੇ ਤਹਿਤ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਹਰ ਬੱਚਾ ਜਿਹੜਾ ਉਹ ਵਰਲਡ ਕਲਾਸ ਜਿਹੜੀ ਹੈ ਉਹ ਐਜੂਕੇਸ਼ਨ ਪ੍ਰਾਪਤ ਕਰੇ ਔਰ ਦੁਨੀਆ ਦੇ ਨਾਲ ਸਾਡਾ ਜਿਹੜਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਜਿਹੜੀ ਜੰਗ ਹੈ ਉਹ ਸਾਰੀ ਐਜੂਕੇਸ਼ਨ ਦੀ ਹੋਣੀ ਹੈ। ਇਸ ਵਾਸਤੇ ਸਾਡੀ ਹੁਣੇ ਤੋਂ ਜੰਗ ਹੈ ਕਿ ਅਸੀਂ ਆਪਣੇ ਹਰ ਬੱਚੇ ਨੂੰ ਐਜੂਕੇਟ ਕਰਨਾ ਹੈ ਔਰ ਪੰਜਾਬ ਨੂੰ ਦੁਨੀਆ ਦਾ ਨੰਬਰ ਇੱਕ ਸੂਬਾ ਬਣਾਉਣਾ, ਇਕੱਲੇ ਭਾਰਤ ਦਾ ਨਹੀਂ, ਦੁਨੀਆ ਦੇ ਵਿੱਚ ਅਸੀਂ ਐਸੀ ਐਜੂਕੇਸ਼ਨ ਨੂੰ ਲੈ ਕੇ ਆਵਾਂਗੇ ਜਿਹਨੂੰ ਬਾ- ਵਿਦੇਸ਼ੀ ਲੋਕ ਵੀ ਦੇਖਣ ਤੇ ਉਹ ਸਾਨੂੰ ਫਾਲੋ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦੇ ਉੱਦਮ ਸਦਕਾ ਪੰਜਾਬ ਦੇ ਅੰਦਰ ਜੋ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਗਈ ਹੈ, ਉਹਦੇ ਤਹਿਤ ਪਿਛਲੇ ਤਿੰਨ ਸਾਲਾਂ ਦੇ ਵਿੱਚ ਸਰਕਾਰ ਨੇ ਬਹੁਤ ਵੱਡੇ ਕੰਮ ਕੀਤੇ ਹੈ। ਸੋ ਉਹਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿੱਥੇ ਜਿੱਥੇ ਵੀ ਸਾਡੇ ਕੰਮ ਮੁਕੰਮਲ ਹੋਏ ਆ, ਉਹ ਉਦਘਾਟਨ ਕਰ ਰਹੇ ਹਾਂ, ਜਿਹਦੇ ਵਿੱਚ ਅੱਜ ਤਿੰਨ ਪਿੰਡਾਂ ਦੇ ਵਿੱਚ ਜਿਹੜੇ ਝੋਟੀ ਵਾਲਾ, ਘੁਗਿਆਣਾ ਔਰ ਬੇਗੂ ਵਾਲਾ ਦੇ ਵਿੱਚ ਹੈ, ਉਹ ਜਾ ਕੇ ਅਸੀਂ ਉਦਘਾਟਨ ਕਰ ਰਹੇ ਹਾਂ ਔਰ ਨਾਲ ਹੀ ਪਿੰਡਾਂ ਵਿੱਚੋਂ ਫੀਡਬੈਕ ਲੈ ਰਹੇ ਹਾਂ। ਔਰ ਲੋਕ ਸਿੱਖਿਆ ਕ੍ਰਾਂਤੀ ਤੋਂ ਬੜੇ ਖੁਸ਼ ਹੈ, ਕਿਉਂਕਿ ਪ੍ਰਾਈਵੇਟ ਸਕੂਲਾਂ ਦੇ ਮਹਿੰਗੇ ਖਰਚਿਆਂ ਤੋਂ ਲੋਕ ਬਹੁਤ ਤੰਗ ਨੇ, ਦੁਖੀ ਨੇ ਔਰ ਅੱਜ ਦੀ ਡੇਟ 'ਚ ਲਗਾਤਾਰ ਜਿਹੜਾ ਹੈ, ਉਹ ਸਰਕਾਰੀ ਸਕੂਲਾਂ ਦੇ ਵਿੱਚ ਆ ਦਾਖਲਾ ਵਧ ਰਿਹਾ ਔਰ ਪ੍ਰਾਈਵੇਟ ਸਕੂਲਾਂ ਦੇ ਤੋਂ ਲੋਕ ਅੱਕ ਕੇ ਜਿਹੜਾ ਸਰਕਾਰੀ ਸਕੂਲਾਂ ਵੱਲ ਮੁੜ ਰਹੇ। ਸੋ ਇਹ ਬਹੁਤ ਵੱਡਾ ਉਪਰਾਲਾ ਹੈ ਸਾਡੀ ਸਰਕਾਰ ਦਾ। ਸੋ ਕਿਉਂਕਿ ਅਸੀਂ ਅੱਜ ਪ੍ਰਾਈਵੇਟ ਸਕੂਲਾਂ ਨਾਲੋਂ ਚੰਗਾ ਜਿਹੜਾ ਸਿਸਟਮ ਹੈ, ਆਹ ਤੁਸੀਂ ਦੇਖ ਰਹੇ ਹੋ, ਕਲਾਸ ਦੇ ਵਿੱਚ ਐਲ ਈ ਡੀ ਵੀ ਲੱਗੀ ਹੈ, ਆਪਣੀ ਪ੍ਰੋਜੈਕਟਰ ਲੱਗਿਆ ਹੋਇਆ। ਇਸ ਤਰ੍ਹਾਂ ਦੇ ਜਿਹੜੇ ਬਹੁਤ ਸਾਰੇ ਜਿਹੜੇ ਕਾਰਜ ਆ ਜਿਹੜੇ ਸਰਕਾਰੀ ਸਕੂਲਾਂ ਤੋਂ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ, ਉਹਦੇ ਤੋਂ ਪ੍ਰਭਾਵਿਤ ਹੋ ਕੇ ਔਰ ਮੈਂ ਸਾਰੇ ਸਿੱਖਿਆ ਵਿਭਾਗ ਦੇ ਸਾਡੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਰਕਾਰ ਦਾ ਜਿਹੜਾ ਕੰਮ ਨੇਪਰੇ ਚੜ੍ਹ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।